ਫਿਰ ਐਂਬੂਲੈਂਸ ਨਹੀਂ ਦਿਖਣੀ ਜੀ, ਜੇ ਉੱਪਰ ਨੂੰ ਚੱਕ ਲਿਆ ਤੁਸੀਂ।
ਆਦਾ ਝੰਡੇ ਮੂਹਰੇ ਦਿਖੀ ਜਾਂਦੇ। ਹੈਪੀ ਨਿਊ ਇਅਰ ਵੀ ਕਹਿ ਦੋ ਇੱਕ ਵਾਰੀ। ਸਤਿ ਸ੍ਰੀ ਅਕਾਲ। ਉੱਚੀ ਬੋਲੋ। ਇੱਕ ਮਿੰਟ, ਡਰਾਈਵਰ ਦੀ ਫੋਟੋ ਦੀਦੀ ਆ। ਹਾਂ, ਉਹੀ ਤਾਂ ਗੱਲ ਆ। Slow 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 slow.
ਪ੍ਰਾਪਤੀਆਂ ਜਿਹੜਾ ਐਫਰਟਸ ਉਹ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਨੇ। ਪਹਿਲਾਂ ਤੇ ਮੈਂ ਉਹਨਾਂ ਦਾ ਇੱਥੇ ਪਹੁੰਚੇ ਜੋ ਹੈ ਸਵਾਗਤ ਕਰਦਾ ਹਾਂ। ਸਾਹਿਬ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੋਂ ਬਾਅਦ ਮੈਂ ਮੁੱਖ ਮਹਿਮਾਨ ਸਾਰੇ ਸਮਾਗਮ ਵਿੱਚ ਆਏ ਜਿੰਨੇ ਵੀ ਦਰਜੇ ਬ ਦਰਜਾ ਨੂੰ ਤਹਿ ਦਿਲ ਤੋਂ ਸਾਰਿਆਂ ਨੂੰ ਇੱਕ ਦੱਸਣਾ ਚਾਹੁੰਦਾ ਕਿ ਕਿਸ ਤਰ੍ਹਾਂ ਆਪਣੀਆਂ ਐਫਰਟਸ ਆਫ ਸਰ, ਕਿ ਅਸੀਂ ਆਪਸ ਵਿੱਚ ਤਾਲਮੇਲ ਕਰਕੇ ਸਰ ਨੇ ਜਦੋਂ ਵੀ ਕਿਹਾ ਹੈਗਾ ਕਿ ਕਿਹੜੀ ਚੀਜ਼ ਚਾਹੀਦੀ ਹੈ ਸਰ, ਟੈਲੀਫੋਨਿਕਲੀ ਚਾਹੇ ਵਰਬਲੀ, ਉਸੇ ਟਾਈਮ ਜਿਹੜਾ ਹੈਗਾ ਸੀ ਉਹਨਾਂ ਨੇ ਉਹਨਾਂ ਨੇ ਆਪਣਾ ਉਹ ਚੀਜ਼ ਨੂੰ ਪੂਰਾ ਕੀਤਾ, ਇਸ ਸੰਸਥਾ ਨੂੰ ਉੱਚੇ ਪੱਧਰ ਤੇ ਲਿਆਉਣ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਸੀ ਆਮ ਜਨਤਾ ਨੂੰ, ਸਾਹਨੇਵਾਲ ਦੇ ਲੋਕਾਂ ਨੂੰ ਇੰਨਾ ਫਾਇਦਾ ਹੋਇਆ ਹੈ, ਜਿੱਥੇ ਆਪਣੇ ਕੋਲ ਚਾਰ ਪਹਿਲਾਂ ਚੱਲ ਰਹੇ ਆਪਣੇ ਕੋਲ ਆਮ ਆਦਮੀ ਕਲੀਨਿਕ, ਚਾਰ ਨਵੇਂ ਹੋਰ ਬਣ ਰਹੇ ਨੇ ਸਾਹਨੇਵਾਲ। ਔਰ ਹੈਲਥ ਵੈਲਨੈਸ ਸੈਂਟਰ ਦੀ ਕਾਇਆ ਕਲਪ ਵਾਸਤੇ ਜਿਹੜਾ ਹੈਗਾ ਸੀ ਅ, ਜੰਡਿਆਲੀ ਨਵਾਂ ਬਣ ਗਿਆ, ਦੋ ਸੈਂਟਰ ਨਵੇਂ ਬਣ ਗਏ ਹੈ, ਕੁਹਾੜਾ ਨਵਾਂ ਬਣ ਰਿਹਾ ਹੈ, ਭੈਰੋਂ ਨਵਾਂ ਬਣ ਰਿਹਾ ਹੈ, ਉੱਚੀ ਮੰਗਲੀ ਨਵਾਂ ਬਣ ਰਿਹਾ ਹੈ। ਵੀ ਰੂਟ ਲੈਵਲ ਤੇ, ਪਿੰਡ ਲੈਵਲ ਤੇ ਵੀ ਜਿਹੜੇ ਹੈਲਥ ਵੈਲਨੈਸ ਸੈਂਟਰ ਹੈਗੇ ਨੇ ਆਪਣੇ ਕੋਲ, ਉਹ ਵੀ ਇੰਨੇ ਅਪਗ੍ਰੇਡ ਹੋ ਗਏ। ਮੇਰੇ ਖਿਆਲ 'ਚ ਹੋਰ ਡਿਸਟ੍ਰਿਕਟ 'ਚ ਕਿਸੇ ਵੀ ਜਗ੍ਹਾ ਤੇ ਇੰਨੀ ਅਪਗ੍ਰੇਡੇਸ਼ਨ, ਇੰਨੀ ਡਿਵੈਲਪਮੈਂਟ ਨਹੀਂ ਹੋ ਰਹੀ। Sir, thanks to you sir, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ ਅਹ, ਇੰਨੀ ਐਫਰਟਸ ਦੇ ਨਾਲ। ਇਸ ਸੰਸਥਾ ਵਿੱਚ ਜਦੋਂ ਮੈਂ ਆਇਆ ਸੀ, ਇਸ ਅਹ, ਜਦੋਂ ਹਾਇਰ ਅਥਾਰਟੀਜ਼ ਨੇ ਮੈਨੂੰ ਕਿਹਾ ਕਿ ਤੁਸੀਂ ਉੱਥੇ ਜਾਣਾ ਹੈ, ਤਾਂ ਮੈਨੂੰ ਦੋ ਸਾਲ ਦਾ ਤੋ ਸਰ ਮੈਂ ਦੋ ਸਾਲ ਜਦੋਂ ਆਇਆ ਸੀ ਇੱਥੇ, it was a good, ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਮਾੜਾ ਸੀ ਜਾਂ ਜੋ ਵੀ ਹੈਗਾ, ਪਰ ਇਸ ਤਰ੍ਹਾਂ ਦੀ ਕੰਡੀਸ਼ਨ ਸੀ ਕਿ ਆਪਣੇ ਕੋਲ ਸਿਹਤ ਸੰਸਥਾ ਨੂੰ ਜਿਹੜਾ ਹੈਗਾ ਸੀ, ਲੋਕਾਂ ਦੀਆਂ ਸਿਹਤ ਸੰਸਥਾਵਾਂ ਕਿਸ ਤਰ੍ਹਾਂ ਪ੍ਰਦਾਨ ਕਰਨੀਆਂ ਹੈਗੀਆਂ, ਡਿਸਕਸ ਕਰਕੇ ਹਾਇਰ ਅਥਾਰਟੀ ਨਾਲ ਫਿਰ ਸ਼ੁਰੂ ਕੀਤਾ। ਇਸ ਦੇ ਵਿੱਚ ਜਿਹੜਾ ਹੈਗਾ ਸੀ ਸਾਰਾ ਤੁਸੀਂ ਦੇਖਿਆ ਹੋਣਾ ਮੀਡੀਆ ਨੇ ਕਿ ਬਾਹਰ ਜਿਹੜੀ ਦੀਵਾਰ ਹੈ, ਲੋਕੀ ਆਮ ਹੀ ਝਾਤੀਆਂ ਮਾਰਦੇ ਰਹਿੰਦੇ ਹੁੰਦੇ ਸੀ, ਆ ਕੇ ਬੈਠ ਕੇ ਜੋ ਵੀ ਹੈ, ਉਹਨੂੰ ਉੱਚਾ ਕਰਾਇਆ ਤਾਂ ਕਿ ਵਿਜ਼ਨ ਜਿਹੜਾ ਹੈਗਾ ਸੀ ਲੋਕਾਂ ਨੂੰ ਉਹਦੇ ਬਾਰੇ ਇੱਕ ਹਸਪੀਟਲ ਲੱਗਿਆ ਆਪਣੇ।
ਪਿੱਛੇ ਮੈਂ ਵੀ ਖੜਾ ਹਾਂ, ਇਹ ਵੀ ਦੇਖ ਲਓ।
ਹਸਪੀਟਲ ਵਾਲਾ ਸਟਾਫ ਆ ਜਾਓ ਸਾਰਾ ਜੀ।
ਪਿੱਛੇ ਹੋਰ ਨਾ ਬੈਕ ਹੋ। ਆਟੋ।
ਬੋਲੇ ਸੋ ਨਿਹਾਲ।
ਇੱਕ ਵਾਰੀ ਮੈਂ ਇੱਕ ਸਟਾਫ ਬੁਲਾਓ ਸਾਰਾ, ਸਾਹਨੇਵਾਲ ਦਾ ਸਟਾਫ ਬੁਲਾਓ।
ਅੱਗੇ ਆ ਜਾਓ ਬਿੱਟੂ ਜੀ।
ਜੀ, ਅਹ ਸਾਹਨੇਵਾਲ ਵਾਸੀਆਂ ਲਈ ਜਿਹੜੀ ਐਂਬੂਲੈਂਸ ਪ੍ਰੋਵਾਈਡ ਕੀਤੀ ਗਈ ਹੈ ਹਸਪੀਟਲ ਲਈ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ ਅੱਜ ਹਰਦੀਪ ਮੁੰਡੀਆਂ ਪਹੁੰਚੇ ਨੇ ਮੰਤਰੀ ਸਾਹਿਬ?
ਅ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਸਾਰੇ ਹੀ ਅ, ਮੇਰੀ ਜਿਹੜੀ ਇਸ ਆਵਾਜ਼ ਨੂੰ ਸੁਣ ਰਹੇ ਨੇ ਸਾਰੇ ਜਨਤਾ ਨੂੰ ਪਹਿਲਾਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਜਿਹੜੀ ਐਂਬੂਲੈਂਸ ਸਾਹਨੇਵਾਲ ਨੂੰ ਸਿਹਤ ਸੰਸਥਾ ਨੂੰ ਉਪਲਬਧ ਕਰਵਾਈ ਗਈ ਹੈ, ਉਹ ਸਾਡੀ ਸਰਕਾਰ ਦੇ ਮੋਹਤਬਾਰ ਮਾਣਯੋਗ ਸੀ ਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ, ਮਾਣਯੋਗ ਆਪਣੇ ਬਲਬੀਰ ਸਿੰਘ ਜੀ ਸਿਹਤ ਮੰਤਰੀ ਅਤੇ ਮਾਣਯੋਗ ਕੈਬਨਿਟ ਮੰਤਰੀ ਸਾਡੇ ਸ਼੍ਰੀ ਸ- ਸਰਦਾਰ ਹਰਦਾ ਹਰ- ਅ, ਹਰਦੀਪ ਸਿੰਘ ਜੀ ਮੁੰਡੀਆਂ ਐਂਡ ਸਭ ਤੋਂ ਉੱਪਰ ਜਿਹੜਾ ਹੈਗਾ ਸੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦੀ ਜੋ ਅੱਗੇ ਪੰਜਾਬ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਦੇ ਅਕੋਰਡਿੰਗਲੀ ਇਹ ਜਿਹੜੀ ਐਂਬੂਲੈਂਸ ਹੈ, ਇਹ ਸਿਹਤ ਮੰਤਰੀ ਜੀ ਦੇ ਹੁਕਮਾਂ ਅਨੁਸਾਰ ਐਂਡ ਕੈਬਨਿਟ ਮੰਤਰੀ ਜੀ ਦੇ ਕਰ ਕਮਲਾਂ ਦੇ ਅਨੁਸਾਰ ਜਿਹੜਾ ਹੈਗਾ ਸੀ ਸੇ ਇਹ ਸਿਹਤ ਸੰਸਥਾ ਸਾਹਨੇਵਾਲ ਜੀ ਨੂੰ ਪ੍ਰੋਵਾਈਡ ਕੀਤੀ ਗਈ ਹੈ। ਇਸ ਐਂਬੂਲੈਂਸ ਦਾ ਮੇਨ ਮੰਤਵ ਜਿਹੜਾ ਹੈਗਾ ਸੀ ਪ੍ਰੋਵਾਈਡ ਕਰਨ ਦਾ ਕਿ ਇਹ ਏਰੀਆ ਬਹੁਤ ਵੱਡਾ ਹੈ ਔਰ ਲੋਕਾਂ ਨੂੰ ਇੱਥੇ ਸਿਹਤ ਸਹੂਲਤਾਂ ਦੇ ਲਈ ਦੂਰ ਦੂਰ ਤੋਂ ਜਿਹੜਾ ਹੈਗਾ ਸੀ ਲੋਕਾਂ ਨੂੰ ਆਉਣਾ ਪੈਂਦਾ ਹੈ। ਔਰ ਨੋ ਡਾਊਟ ਕਿ ਇੱਕ ਸੌ ਅੱਠ ਜਿਹੜੀ ਹੈਗੀ ਸੀ ਨਾ ਸਾਡੇ ਕੋਲ, ਉਹਦੀਆਂ ਵੀ ਸਿਹਤ ਸੇਵਾਵਾਂ ਇਸ ਸੰਸਥਾ ਵੱਲੋਂ ਲਈਆਂ ਜਾ ਰਹੀਆਂ, ਪਰੰਤੂ ਮਰੀਜ਼ਾਂ ਦੀ ਜਿਹੜੀ ਹੈ ਜ਼ਿਆਦਾਤਰ ਇਨਫਲਕਸ ਹੋਣ ਕਰਕੇ, ਮਾਤਰਾ ਜ਼ਿਆਦਾ ਹੋਣ ਕਰਕੇ ਮੰਤਰੀ ਸਾਹਿਬ ਵੱਲੋਂ ਜਿਹੜਾ ਹੈਗਾ ਸੀ ਇਹ ਸਾਨੂੰ ਐਂਬੂਲੈਂਸ ਪ੍ਰੋਵਾਈਡ ਕੀਤੀ ਗਈ ਹੈ ਜੀ, ਤਾਂ ਕਿ ਲੋਕਾਂ ਨੂੰ ਹੋਰ ਸਿਹਤ ਸਹੂਲਤਾਂ ਜਿਹੜੀਆਂ ਹੈਗੀਆਂ ਦਿੱਤੀਆਂ ਜਾਣ, ਤਾਂ ਕਿ ਖਾਸ ਕਰਕੇ ਕਿ ਜਦੋਂ ਪੇਸ਼ੈਂਟ ਜ਼ਖਮੀ ਹਾਲਤ ਵਿੱਚ ਆਉਂਦਾ ਹੈ ਜਾਂ ਫੱਟੜ ਹੋ ਜਾਂਦਾ ਜੀ ਟੀ ਰੋਡ 'ਤੇ ਐਕਸੀਡੈਂਟ ਕਾਰਨ ਜਾਂ ਹੋਰ ਕਿਸੇ ਕਾਰਨ, ਉਹਨਾਂ ਨੂੰ ਵਕਤ ਸਿਰ ਜਿਹੜਾ ਹੈਗਾ ਸੀ ਜੇਕਰ ਟਰੀਟਮੈਂਟ ਮਿਲ ਜੇ ਤਾਂ ਆਪਣਾ ਇਹਨੂੰ ਪੇਸ਼ੈਂਟ ਦੀ ਜਾਨ ਨੂੰ ਬਚਾਇਆ ਜਾ ਸਕਦਾ।
ਜੀ ਅਹ ਕੀ ਨੰਬਰ ਹੈਗਾ ਸਰ? ਨੰਬਰ ਕਿਸ ਤਰ੍ਹਾਂ ਜਾਰੀ ਹੈ?
ਨੰਬਰ ਜਿਹੜਾ ਹੈਗਾ ਸੀ ਆਪਣੇ ਕੋਲ ਜਿਹੜਾ ਸੀ ਐਸ ਸੀ ਵਾਲਾ ਹੈਗਾ, ਉਹਦਾ ਕਾਮਨ ਜਿਹੜਾ ਨੰਬਰ ਹੈਗਾ ਮੇਰੇ ਕੋਲ ਲੈਂਡਲਾਈਨ ਨੰਬਰ ਹੈਗਾ, ਉਹ ਮੈਂ ਡਿਸਪਲੇ ਕਰ ਰਿਹਾ ਜਲਦ ਹੀ।
ਜੀ।
ਉਹਦਾ ਨੰਬਰ ਹੈਗਾ ਮੇਰੇ ਕੋਲ ਇੱਕ ਸੌ ਇਕਾਹਠ ਦੋ ਸੌ ਤੀਹ ਪਚਾਸੀ ਸੌ ਅੱਠ।
ਹੂੰ।
ਜਿਹੜਾ ਇਹ ਨੰਬਰ ਜਿਹੜਾ ਹੈਗਾ ਸੀ ਪਹਿਲਾਂ ਹੀ ਚੱਲਦਾ ਪਿਆ ਮੇਰੇ ਕੋਲ, ਕਿ ਜਿਸ ਨੂੰ ਵੀ ਕੋਈ ਸਹੂਲਤ ਦੀ ਜ਼ਰੂਰਤ ਹੈਗੀ ਹੈ, ਇਸ ਨੰਬਰ 'ਤੇ ਆਪਣੇ ਕੋਲ ਕਰ ਸਕਦਾ।
ਪੇਸ਼ੈਂਟ ਜਿਸ ਤਰ੍ਹਾਂ ਇੱਕ ਸੌ ਅੱਠ ਨੰਬਰ 'ਤੇ ਕਾਲ ਕਰਦਾ ਸੀ ਤਾਂ ਉਸ ਨੰਬਰ 'ਤੇ ਕਾਲ ਹੋਏਗੀ?
ਬਿਲਕੁਲ, ਫਾਰ the timing ਅਜੇ ਜਿਹੜਾ ਫਸਟ ਸ਼ਿਫਟ ਦੇ ਵਿੱਚ ਜਿਹੜਾ ਹੈਗਾ ਸੀ ਕੰਮ ਸ਼ੁਰੂ ਕੀਤਾ ਜਾਏਗਾ।
ਜੀ।
ਉਸ ਤੋਂ ਬਾਅਦ ਜਿਉਂ ਜਿਉਂ ਜਿਹੜਾ ਹੈਗਾ ਸੀ ਮਰੀਜ਼ਾਂ ਦੀ ਜਿਹੜੀ ਹੈ ਉਪਲਬਧਤਾ ਦੇ ਅਕੋਰਡਿੰਗਲੀ, ਉਸ ਤੋਂ ਬਾਅਦ ਜਿਹੜਾ ਹੈਗਾ ਸੀ ਇਹਨਾਂ ਨੂੰ ਹੋਰ ਸਮੇਂ ਲਈ ਵੀ ਵਧਾਇਆ ਜਾ ਸਕਦਾ ਹੈ ਜੀ।
ਅ, ਪਹਿਲਾਂ ਵੀ ਆਪਣੇ ਹਸਪੀਟਲ ਵਿੱਚ ਐਂਬੂਲੈਂਸਾਂ ਹੈਗੀਆਂ, ਕਿੰਨੀਆਂ ਮਤਲਬ ਪ੍ਰੋਵਾਈਡ ਨੇ ਜੀ?
ਮੇਰੇ ਕੋਲ ਪਹਿਲਾਂ ਇਸ ਤੋਂ ਪਹਿਲਾਂ ਕੋਈ ਐਂਬੂਲੈਂਸ ਨਹੀਂ ਸੀ ਹੈਗੀ। ਇਹ ਪਹਿਲੇ ਵਾਰੀ ਐਂਬੂਲੈਂਸ ਜਿਹੜੀ ਹੈਗੀ ਹੈ ਇੱਥੋਂ ਚੱਲੇਗੀ ਜੀ।
ਜੀ, ਠੀਕ, thank you.
Thank you very much.
ਅੱਜ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਸਮੂਹ ਸੰਗਤਾਂ ਨੂੰ, ਸਮੂਹ ਹਲਕਾ ਸਾਹਨੇਵਾਲ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੂਰਾ ਪੰਜਾਬ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਿਹਾ, ਚੜ੍ਹਦੀ ਕਲਾ 'ਚ ਰਵੇ। ਸੋ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸਾਹਨੇਵਾਲ ਵਾਸੀਆਂ ਲਈ ਬਹੁਤ ਹੀ ਬਹੁਤ ਵੱਡੀ ਖੁਸ਼ੀ ਹੈ ਕਿ ਸਾਨੂੰ ਕੋਟਕ ਮਹਿੰਦਰਾ ਬੈਂਕ ਨੇ ਸੀ ਐਸ ਆਰ ਫੰਡ 'ਚੋਂ ਇੱਕ ਐਂਬੂਲੈਂਸ ਦਿੱਤੀ ਹੈ ਸਾਡਾ ਕਮਿਊਨਿਟੀ ਹੈਲਥ ਸੈਂਟਰ ਸਾਹਨੇਵਾਲ ਨੂੰ, ਜਿਹੜੀ ਕਿ ਇੱਥੇ ਦੇ ਨਾਲ ਦੇ ਪਿੰਡਾਂ ਲਈ, ਸਾਹਨੇਵਾਲ ਦੀ ਵਾਰਡਾਂ ਲਈ, ਜਿਹੜੀ ਲੋਕਾਂ ਦੀ ਸੇਵਾ ਦੇ ਲਈ ਆ। ਸਾਡੇ ਸੀ ਐਮ ਓ ਮੈਡਮ ਵੀ ਨਾਲ ਆਏ ਨੇ, ਕੋਟਕ ਮਹਿੰਦਰਾ ਤੋਂ ਮੇਨ ਜੀ ਐਮ ਸਾਹਿਬ ਨਾਲ ਆਏ ਨੇ, ਸਾਡੇ ਐਸ ਐਮ ਓ ਸਾਹਿਬ, ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਕੌਂਸਲਰ ਸਾਹਿਬਾਨ, ਸਾਰੇ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਸੀ ਐਸ ਆਰ ਫੰਡ ਜਿਹੜੇ ਆ, ਜਦੋਂ ਇਹੋ ਜਿਹੇ ਸ਼ੁਭ ਕੰਮਾਂ ਲਈ, ਕਿਸੇ ਦੇ ਭਲੇ ਦੇ ਕੰਮਾਂ ਲਈ, ਕਿਸੇ ਦੀ ਜਾਨ ਬਚਾਉਣ ਵਾਲੇ ਕੰਮਾਂ ਲਈ ਇਹੋ ਜਿਹੀਆਂ ਐਂਬੂਲੈਂਸਾਂ ਮਿਲਦੀਆਂ। ਸੋ ਜਦੋਂ ਐਂਬੂਲੈਂਸ ਮਿਲੀ ਹੈ, ਲੋਕਾਂ ਦੀ ਜਾਨ ਬਚਾਊਗੀ, ਸਾਡੇ ਹਲਕੇ ਦੀ ਜਿਹੜੀ ਹਰ ਇੱਕ ਲੋੜਵੰਦ ਨੂੰ ਇਹ ਐਂਬੂਲੈਂਸ ਉੱਥੇ ਪਹੁੰਚੇਗੀ, ਉਹਦੀ ਸੇਵਾ ਕਰੂਗੀ। ਸੋ ਮੈਂ ਕੋਟਕ ਮਹਿੰਦਰਾ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਆਪਣੇ ਸੀ ਐਮ ਮੈਡਮ ਦਾ, ਸੀ ਐਮ ਓ ਮੈਡਮ ਦਾ, ਐਸ ਐਮ ਓ ਸਾਹਿਬ ਦਾ, ਪੂਰੀ ਟੀਮ ਦਾ, ਸਮੂਹ ਸਟਾਫ ਨੇ ਹੌਸਪੀਟਲ ਦੇ ਵਿੱਚ ਵੀ ਬਹੁਤ ਸਾਰੇ ਸਹਿਯੋਗੀ ਸੱਜਣਾ ਦੇ ਨਾਲ ਲੱਗ ਕੇ ਜਿਹੜੀ ਹੌਸਪੀਟਲ ਦੀ ਨਿਖਾਰ ਬਦਲੀ ਹੈ। ਸੋ ਮੈਂ ਐਸ ਐਮ ਓ ਸਾਹਿਬ ਨੂੰ ਸ਼ਾਬਾਸ਼ ਦਿੰਦਾ ਕਿ ਬਹੁਤ ਵਧੀਆ ਕੰਮ ਪੂਰੀ ਟੀਮ ਨਾਲ ਕਰ ਰਹੇ ਆ। ਸੀ ਐਮ ਓ ਮੈਡਮ ਆਏ ਆ, ਇਹਨਾਂ ਦਾ ਇਹਨਾਂ ਦਾ thanks ਵੀ ਕਰਨਗੇ, ਕਿਉਂਕਿ ਇਹਨਾਂ ਨੇ ਇਹਨਾਂ ਦੇ ਸਿੱਖਿਆ ਦੇ ਅਨੁਸਾਰ ਜਿਹੜਾ ਕਮਿਊਨਿਟੀ ਹੈਲਥ ਸੈਂਟਰ ਸਾਹਨੇਵਾਲ ਨੂੰ ਬਹੁਤ ਵਧੀਆ ਬਣਾਇਆ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਸੀ ਐਮ ਓ ਮੈਡਮ ਨੂੰ, ਔਰ ਬੇਨਤੀ ਕਰਦਾ ਕਿ ਇਹਨਾਂ ਦੀਆਂ ਜੇ ਕੋਈ ਹੋਰ ਕੁਝ ਲੋੜਾਂ, ਕੁਝ ਮੰਗਾਂ, ਉਹ ਤੁਸੀਂ ਲਿਖ ਕੇ ਦਿਓ। ਸਾਡੇ ਸਤਿਕਾਰਯੋਗ ਮੰਤਰੀ ਡਾਕਟਰ ਬਲਵੀਰ ਜੀ ਹੈਲਥ ਮਿਨਿਸਟਰ ਨੇ, ਉਹਨਾਂ ਕੋਲ ਇਹਨਾਂ ਦੀਆਂ ਮੰਗਾਂ ਲੈ ਕੇ ਜੋ ਵੀ ਸਾਡੇ ਇਸ ਹੌਸਪੀਟਲ ਲਈ, ਸਾਡੇ ਇਲਾਕੇ ਲਈ ਚਾਹੀਦਾ, ਉਹ ਪਹਿਲ ਦੇ ਆਧਾਰ 'ਤੇ ਹੋਵੇਗਾ। ਸੋ ਮੈਂ ਅੱਜ ਪੂਰੇ ਹਲਕਾ ਸਾਹਨੇਵਾਲ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਤਕਰੀਬਨ ਵੀਹ ਲੱਖ ਦੀ ਇਹ ਬੱਸ ਹੈ ਜਿਹੜੀ ਇਹ ਅੱਜ ਹਲਕਾ ਸਾਹਨੇਵਾਲ ਦੀ ਸੇਵਾ ਲਈ ਸਾਹਨੇਵਾਲ ਦੇ ਸੀ ਐਸ ਸੀ ਸੈਂਟਰ ਨੂੰ ਦਿੱਤੀ ਹੈ। ਸੋ ਮੈਂ ਇੰਨੇ ਕਹਿੰਦਾ, ਤੁਹਾਡਾ ਸਾਰੇ ਮੀਡੀਆ ਵਾਲੇ ਵੀਰ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ।
ਅੱਜ ਇਹ ਨਵੇਂ ਸਾਲ ਤੇ ਜਿਹੜਾ।
ਹਾਂਜੀ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ। ਅ, ਜਿਵੇਂ ਕਿ ਅ, ਮੰਤਰੀ ਸਾਹਿਬ ਨੇ ਹੁਣੇ ਕਿਹਾ ਹੈ ਕਿ ਉਹਨਾਂ ਦੀ ਐਫਰਟਸ ਨਾਲ ਤੇ ਸਾਡੇ ਐਸਐਮਓ ਡਾਕਟਰ ਰਮੇਸ਼ ਦੇ ਐਫਰਟਸ ਨਾਲ ਅੱਜ ਸਾਹਨੇਵਾਲ ਨੂੰ ਇੱਕ ਨਈ ਐਂਬੂਲੈਂਸ ਮਿਲੀ ਹੈ। ਪਹਿਲੇ ਇੱਥੇ ਇੱਕ ਇੱਕ ਸੌ ਅੱਠ ਖੜੀ ਹੁੰਦੀ ਸੀ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਕੋਈ ਵੀ ਰੋਡ ਸਾਈਡ ਐਕਸੀਡੈਂਟ ਹੋ ਜਾਏ ਜਾਂ ਕੋਈ ਮੈਡੀਕਲ ਐਮਰਜੈਂਸੀ ਆ ਜਾਏ, ਉਸ 'ਚ ਸਭ ਤੋਂ ਪਹਿਲ ਜੋ ਫਰਸਟ ਫਰੰਟ ਰਨਰਸ ਹੁੰਦੇ ਆ, ਉਹ ਇੱਕ ਐਂਬੂਲੈਂਸ ਵਾਲੇ ਔਰ ਐਂਬੂਲੈਂਸ ਡਰਾਈਵਰ ਹੁੰਦੇ ਆ। ਤੇ ਜੇ ਆਪਾਂ ਨੂੰ ਐਂਬੂਲੈਂਸ ਹੋਏਗੀ ਤੇ ਜਿਹੜਾ ਵਿੰਡੋ ਪੀਰੀਅਡ ਹੈ, ਉਸ 'ਚ ਪੇਸ਼ੈਂਟ ਨੂੰ ਆਪਾਂ ਜਿਹੜੇ ਸਹੀ ਹਸਪੀਟਲ ਪਹੁੰਚਾ ਦੀ ਦੇ ਸਕਦੇ ਹਾਂ, ਤਾਂ ਕਿ ਉਹਨਾਂ ਦਾ ਇਲਾਜ ਜਿਹੜਾ ਕ੍ਰਿਟੀਕਲ ਪੀਰੀਅਡ ਟਾਈਮ ਨਾ ਵੇਸਟ ਹੋਏ ਔਰ ਪੇਸ਼ੈਂਟ ਦੀ ਬਹੁਤ ਜਾਨਾਂ ਆਪਾਂ ਐਂਬੂਲੈਂਸ ਦੇ ਸਹਿਯੋਗ ਨਾਲ।
ਐਂਬੂਲੈਂਸ ਵਿੱਚ ਕਿਸ ਤਰ੍ਹਾਂ ਦੀਆਂ ਸੁਵਿਧਾ ਹੋਣਗੀਆਂ ਜਾਂ ਕਿਸ ਤਰ੍ਹਾਂ ਦੀ ਸੁਵਿਧਾ ਨੇ, ਤਾਂ ਕਿਹੜਾ ਨੰਬਰ ਡਾਇਲ ਕੀਤਾ ਜਾਏਗਾ ਬੁਲਾਉਣ ਲਈ?
ਇਹ ਹਾਲੇ ਤੇ ਜਿਵੇਂ ਇੱਕ ਆਪਣੀ ਇੱਕ ਸੌ ਅੱਠ ਚੱਲਦੀ ਹੈ, ਉਹ ਵੀ ਸਾਹਨੇਵਾਲ ਸਟੇਸ਼ਨ ਹੈ, ਉਸ 'ਚ ਆਪਾਂ ਇੱਕ ਸੌ ਅੱਠ ਡਾਇਲ ਕਰਦੇ ਹਾਂ। ਇਸ ਐਂਬੂਲੈਂਸ ਦੇ ਡਾਇਲ ਲਈ ਆਪਾਂ ਸਾਹਨੇਵਾਲ ਦਾ ਸੀ ਐਚ ਸੀ ਦਾ ਲੋਕਲ ਨੰਬਰ ਦਿਆਂਗੇ। ਉਹ ਆਪਾਂ ਜਲਦੀ ਆ ਸਾਡੇ ਐਸ ਐਮ ਓ ਸਾਰਾ ਉਹਨੂੰ ਜਨਤਕ ਕਰ ਦੇਣਗੇ ਕਿ ਕਿਹਨੂੰ ਡਾਇਲ ਕਰਨਾ ਹੈ, ਇੱਕ ਨੰਬਰ ਡਿਸਪਲੇ ਕਰ ਦੇਣਗੇ। ਠੀਕ ਹੈ, ਹਾਂਜੀ।
ਨਮਸਕਾਰ। ਪਹਿਲੇ ਸਾਰਿਆਂ ਨੂੰ ਅ, ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਮਤਲਬ ਮੰਤਰੀ ਜੀ ਨੂੰ ਮਿਲਿਆ ਅੱਜ ਤੋਂ ਕਰੀਬ ਦੋ ਮਹੀਨੇ ਪਹਿਲੇ। ਮੰਤਰੀ ਜੀ ਨੂੰ ਮਿਲਿਆ ਮੈਂ ਐਸੀ ਬੈਂਕਿੰਗ ਪਰਪਸ ਲਈ, ਤੇ ਮੰਤਰੀ ਜੀ ਮੈਨੂੰ ਕਹਿੰਦੇ, ਤੁਸੀਂ ਹਲ ਸਾਡੇ ਹਲਕੇ ਲਈ ਕੀ ਕਰੋਗੇ? ਮੈਂ ਕਿਹਾ, ਸਰ, ਤੁਸੀਂ ਦੱਸੋ। ਤੇ ਸਰ ਕਹਿੰਦੇ ਕਿ ਕੋਈ ਇੱਕ ਇਹੋ ਜਿਹਾ ਕੰਮ ਕਰੋ ਜੇ ਪਬਲਿਕ ਲਈ ਕੰਮ ਹੋਏ, ਪਬਲਿਕ ਦੀ ਸੇਵਾ ਕੀਤੀ ਜਾ ਸਕੇ। ਤੇ ਮੈਂ ਕਿਹਾ, ਤੁਸੀਂ ਦੱਸੋ ਸਰ। ਕਹਿੰਦੇ, ਐਂਬੂਲੈਂਸ ਦੇ ਦਿਓ ਤੁਸੀਂ। ਮੈਂ ਕਿਹਾ, ਕੋਈ ਗੱਲ ਨਹੀਂ ਸਰ, ਤੁਸੀਂ ਕਿਹਾ ਤਾਂ ਆਪਾਂ ਬਿਲਕੁਲ ਕਰਾਂਗੇ। ਤੇ ਆਪਾਂ ਪਹਿਲੇ ਮੰਤਰੀ ਵੇਖੇ ਹੈ ਜਿਹੜਾ ਨੇ ਮਤਲਬ ਪਬਲਿਕ ਦੀ ਭਲਾਈ ਲਈ ਜਿਹੜਾ ਇਮੀਡੀਏਟਲੀ ਐਕਸ਼ਨ ਲਿੱਤਾ ਹੈ। ਮੰਤਰੀ ਜੀ ਨੇ ਹੋਰ ਕੋਈ ਗੱਲ ਨਹੀਂ ਕੀਤੀ, ਸਿਰਫ ਮੈਨੂੰ ਇਹੀ ਕਿਹਾ ਕਿ ਤੁਸੀਂ ਮੇਰੇ ਹਲਕੇ ਲਈ, ਮੇਰੀ ਪਬਲਿਕ ਲਈ ਕੀ ਕਰੋਗੇ? ਤੇ ਬਸ ਸਭ ਤੋਂ ਪਹਿਲਾਂ ਇਹ ਸੀਗਾ। ਤੇ ਬਹੁਤ ਬਹੁਤ ਮੁਬਾਰਕ ਹੈ ਸਰ ਨੂੰ ਸਰ ਨੂੰ Thank you so much and once again wishing a very very happy new year.
ਸਾਡੇ ਪੂਰੇ ਹਲਕੇ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ।
Thank.